Knitting creation time ਤੇ ਤੁਹਾਡਾ ਸਭਨਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਡਿਜ਼ਾਈਨ ਲੈ ਕੇ ਆਈ ਹਾਂ। ਇਹਨੂੰ ਤੁਸੀਂ ਲੇਡੀਜ਼ ਕੋਟੀ ਜੈਕਟ ਦੇ ਉੱਪਰ, ਸਕੀਵੀ ਦੇ ਉੱਪਰ ਪਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਆਪਣਾ ਡਿਜ਼ਾਈਨ ਤੇ ਬਹੁਤ ਸੋਹਣਾ ਜਿਹਾ ਬਣ ਕੇ ਲੱਗਦਾ ਡਿਜ਼ਾਈਨ। ਤੇ ਇਹਨੂੰ ਬਣਾਉਣ ਵਾਸਤੇ ਜਦੋਂ ਕੁੰਡੇ ਲੈਣੇ ਆ, 10-10 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਲੈ ਲਿਓ ਤੇ ਤੁਹਾਡਾ ਡਿਜ਼ਾਈਨ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਸੈੱਟ ਹੋ ਜਾਊਗਾ। ਤੇ ਚਲੋ ਫਿਰ ਆਪਾਂ ਇਹਨੂੰ ਡਿਜ਼ਾਈਨ ਨੂੰ ਬਣਾਉਣਾ ਸਿੱਖ ਲੈਂਦੇ ਹਾਂ, ਕਿਸ ਤਰੀਕੇ ਨਾਲ ਆਪਣਾ ਡਿਜ਼ਾਈਨ ਬਣਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਜਿਹੜੇ ਨਵੇਂ ਆਏ ਹੋ, ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰੋ ਔਰ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਅੱਗੇ ਆਉਣ ਵਾਲੀ ਮੇਰੀ ਵੀਡੀਓ ਜਿਹੜੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਸਟਾਰਟਿੰਗ ਦੇ ਵਿੱਚ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ ਕਰਾਂਗੇ। ਹੁਣ ਆਪਾਂ ਇਸ ਕੁੰਡੇ ਦੇ ਦੋਨੋਂ ਤਰਫ ਵਲ ਪਾਵਾਂਗੇ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਸਿੱਧੇ, 1, 2, 3, 4, 5। ਦੋ ਕੁੰਡਿਆਂ ਦਾ ਇੱਕ ਕੁੰਡਾ ਫੇਰ ਆਪਾਂ ਇਸ ਤਰ੍ਹਾਂ ਅੱਗੇ ਦੀ ਸਾਈਡ ਤੋਂ ਕਰਦੇ ਹਾਂ। ਇਹਨਾਂ 10 ਕੁੰਡਿਆਂ ਨੂੰ ਆਪਾਂ ਅੱਗੇ ਤੋਂ ਅੱਗੇ ਕੰਟੀਨਿਊ ਕਰਦੇ ਜਾਵਾਂਗੇ। ਕਿਸ ਤਰ੍ਹਾਂ ਕਰਾਂਗੇ? ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸ ਕੁੰਡੇ ਦੇ ਦੋਨੋਂ ਤਰਫ ਵਲ ਪਾਵਾਂਗੇ, ਧਾਗੇ ਨੂੰ ਅੱਗੇ ਕਰਕੇ ਇੱਕ ਕੁੰਡਾ ਸਿੱਧਾ, ਧਾਗੇ ਨੂੰ ਅੱਗੇ ਕਰਕੇ ਪੰਜ ਕੁੰਡੇ ਸਿੱਧੇ, 1, 2, 3, 4, 5। ਇਹਨਾਂ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਅੱਗੇ ਤੋਂ ਕਰ ਦਿਆਂਗੇ। ਦੋ ਡਿਜ਼ਾਈਨ ਆਪਣੇ ਖਤਮ ਹੋਏ, ਇੱਕ ਡਿਜ਼ਾਈਨ ਆਪਣੇ ਹੋਰ, ਕਿਉਂਕਿ ਮੈਂ 30 ਕੁੰਡੇ ਲਏ, ਤਿੰਨ ਡਿਜ਼ਾਈਨ ਆਪਣੇ ਬਣਨਗੇ। ਫਿਰ ਆਪਾਂ ਡਿਜ਼ਾਈਨ ਨੂੰ ਕੰਟੀਨਿਊ ਕਰਾਂਗੇ। ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਤੋਂ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਸਿੱਧੇ, 1, 2, 3, 4, 5। ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ ਤੇ ਲਾਸਟ ਵਾਲਾ ਕੁੰਡਾ ਸਿੱਧਾ ਬਣਾ ਦਿਆਂਗੇ। ਉਲਟੀ ਸਾਈਡ ਤੋਂ ਆਪਣੀ ਪੂਰੀ ਸਿਲਾਈ ਜਿਹੜੀ ਉਲਟੀ ਉਲਟੀ ਬਣਾ ਕੇ ਆਪਾਂ ਕੰਪਲੀਟ ਕਰਾਂਗੇ। ਇਸ ਡਿਜ਼ਾਈਨ ਦੀਆਂ ਜਿੰਨੀਆਂ ਵੀ ਆਪਣੀਆਂ ਸਿਲਾਈਆਂ ਹੋਣਗੀਆਂ, ਪੂਰੀਆਂ ਆਪਣੀਆਂ ਉਲਟੀਆਂ ਉਲਟੀਆਂ ਬਣਾਵਾਂਗੇ ਤੇ ਇਸ ਤਰ੍ਹਾਂ ਤੁਸੀਂ ਪੂਰੀ ਸਿਲਾਈ ਜਿਹੜੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲਿਓ। ਤੀਜੀ ਸਿਲਾਈ ਆਏ ਆਪਾਂ ਸਿੱਧੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਕੁੰਡਾ ਆਪਾਂ ਅੱਗੇ ਦੀ ਸਾਈਡ ਤੋਂ ਕਰਾਂਗੇ। ਇੱਕ ਧਾਗੇ ਨੂੰ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗੇ ਨੂੰ ਅੱਗੇ ਕਰਾਂਗੇ, ਚਾਰ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ ਕਰਾ ਦਿਆਂਗੇ ਇਸ ਤਰੀਕੇ ਨਾਲ। ਇਹਨਾਂ 10 ਕੁੰਡਿਆਂ ਨੂੰ ਆਪਾਂ ਫੇਰ ਜਿਹੜਾ ਅੱਗੇ ਕੰਟੀਨਿਊ ਕਰਾਂਗੇ। ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਸਿੱਧਾ, ਧਾਗੇ ਨੂੰ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗੇ ਨੂੰ ਅੱਗੇ ਕਰਾਂਗੇ, ਚਾਰ ਕੁੰਡੇ ਸਿੱਧੇ, 1, 2, 3, 4, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ। ਫਿਰ 10 ਕੁੰਡਿਆਂ ਨੂੰ ਕੰਟੀਨਿਊ ਕਰਾਂਗੇ ਅੱਗੇ। ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਚਾਰ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ ਕਰਾਂਗੇ। ਲਾਸਟ ਵਾਲਾ ਕੁੰਡਾ ਸਿੱਧਾ ਬਣਾਵਾਂਗੇ। ਉਲਟੀ ਸਿਲਾਈ ਪੂਰੀ ਉਲਟੀ ਬਣਾਵਾਂਗੇ ਆਪਾਂ। ਛੇਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਦੋ ਕੁੰਡੇ ਸਿੱਧੇ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਤਿੰਨ ਕੁੰਡੇ ਸਿੱਧੇ, 1, 2, 3, ਦੋ ਕੁੰਡਿਆਂ ਦਾ ਇੱਕ ਕੁੰਡਾ ਆਪਾਂ ਅੱਗੇ ਤੋਂ ਕਰਾਂਗੇ। ਫਿਰ ਆਪਾਂ ਇਹਨਾਂ 10 ਕੁੰਡਿਆਂ ਨੂੰ ਅੱਗੇ ਤੋਂ ਅੱਗੇ ਕੰਟੀਨਿਊ ਕਰਾਂਗੇ। ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ ਕਰਾਂਗੇ। ਦੋ ਡਿਜ਼ਾਈਨ ਬਣ ਗਏ। ਤੀਜਾ ਡਿਜ਼ਾਈਨ ਕੰਟੀਨਿਊ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ, ਲਾਸਟ ਵਾਲਾ ਕੁੰਡਾ ਸਿੱਧਾ ਬਣਾਵਾਂਗੇ।
ਉਲਟੀ ਸਿਲਾਈ ਪੂਰੀ ਉਲਟੀ ਬਣਾਵਾਂਗੇ। ਸੱਤਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, 1, 2, 3 ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਦੋ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ। ਫਿਰ ਅੱਗੇ ਡਿਜ਼ਾਈਨ ਕੰਟੀਨਿਊ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ। ਦੋ ਡਿਜ਼ਾਈਨ ਖਤਮ ਹੋਏ, ਤੀਜਾ ਡਿਜ਼ਾਈਨ ਫਿਰ ਕੰਟੀਨਿਊ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਦੋ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ, ਲਾਸਟ ਵਾਲਾ ਕੁੰਡਾ ਸਿੱਧਾ। ਉਲਟੀ ਸਿਲਾਈ ਪੂਰੀ ਉਲਟੀ ਉਲਟੀ ਬਣਾਵਾਂਗੇ। ਨੌਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਜਿਹੜਾ ਬਿਨਾਂ ਬੁਣੇ ਉਤਾਰਾਂਗੇ, ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਚਾਰ ਕੁੰਡੇ ਸਿੱਧੇ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ, ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਤਿੰਨ ਕੁੰਡੇ, 1, 2, 3, ਚਾਰ ਕੁੰਡੇ ਸਿੱਧੇ, ਧਾਗਾ ਅੱਗੇ ਕੀਤਾ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ। ਤੀਜਾ ਡਿਜ਼ਾਈਨ ਕੰਟੀਨਿਊ ਕਰਾਂਗੇ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ, ਚਾਰ ਕੁੰਡੇ ਸਿੱਧੇ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ ਬਣਾਵਾਂਗੇ। ਉਲਟੀ ਸਿਲਾਈ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। 11ਵੀਂ ਸਿਲਾਈ ਆ ਗਏ ਆਪਾਂ ਸਿੱਧੀ ਸਾਈਡ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਪੰਜ ਕੁੰਡੇ ਸਿੱਧੇ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ, ਕੁੰਡਾ ਪਲਟ ਕੇ ਸਿੱਧਾ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਪੰਜ ਕੁੰਡੇ ਸਿੱਧੇ, 1, 2, 3, 4, 5। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਤੋਂ। ਤੀਜਾ ਡਿਜ਼ਾਈਨ ਫਿਰ ਸ਼ੁਰੂ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬੈਕ ਸਾਈਡ ਤੋਂ, ਪੰਜ ਕੁੰਡੇ ਸਿੱਧੇ, ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅੱਗੇ ਦੀ ਸਾਈਡ ਤੋਂ, ਲਾਸਟ ਵਾਲਾ ਕੁੰਡਾ ਸਿੱਧਾ। 11 ਸਲਾਈਆਂ ਬਣ ਗਈਆਂ। 12ਵੀਂ ਸਿਲਾਈ ਪੂਰੀ ਆਪਾਂ ਉਲਟੀ ਉਲਟੀ ਬਣਾਵਾਂਗੇ। 12 ਸਲਾਈਆਂ ਦਾ ਆਪਣਾ ਫਰੰਟ ਡਿਜ਼ਾਈਨ ਆ ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਆਉਂਦਾ ਵਾ। ਵੀਡੀਓ ਪਸੰਦ ਆਈ ਹੋਵੇ, ਡਿਜ਼ਾਈਨ ਪਸੰਦ ਆਇਆ ਹੋਵੇ ਤਾਂ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜਰੂਰ ਕਰਨਾ। ਮਿਲਦੇ ਹਾਂ ਨੈਕਸਟ ਡਿਜ਼ਾਈਨ ਦੇ ਨਾਲ। ਧੰਨਵਾਦ ਜੀ।